ਹੈਲੋ ਜੀ, ਨਿਆਣੇ ਰੌਲਾ ਪਾਈ ਜਾਂਦੇ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਆ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਹੋ ਗਈ 31 ਅਕਤੂਬਰ, ਜਾਣੀ ਸਾਲ ਦਾ 10ਵਾਂ ਮਹੀਨਾ ਉਹਦਾ ਐਂਡ ਹੋ ਗਿਆ ਨਾ। ਆਹ ਦੇਖੋ, ਸਵੀਟੀ ਕਿੱਦਾਂ ਵਿਚਾਰੀ ਮਰ ਗਈ ਆ ਤੇ ਪੈ ਗਈ ਆ। ਸਵੀਟੀ, ਨੀਂਦ ਆਈ ਆ? ਹੈਂ? ਬੋਲਦੀ ਨਹੀਂ? ਹੈਂ? ਇਹ ਕੁਛ ਨਹੀਂ ਕਹਿਣਾ ਵਿਚਾਰੀ ਨੇ ਇਹਨੇ। ਜਿੱਦਾਂ ਮਰਜ਼ੀ ਇਹਨੂੰ ਅਸੀਂ ਕਹੀ ਜਾਈਏ, ਇਹਨੂੰ ਛੇੜੀ ਜਾਈਏ ਨਾ, ਤੇ ਬਹੁਤ ਵਧੀਆ ਇਮਾਨਦਾਰ, ਬੰਦੇ ਨਾਲੋਂ ਕੁੱਤੇ ਜ਼ਿਆਦਾ ਇਮਾਨਦਾਰ ਹੁੰਦੇ ਆ, ਖਾ ਕੇ ਉਹ ਹਰਾਮ ਨਹੀਂ ਕਰਦੇ। ਤੇ ਦੇਖੋ ਜੀ, ਪੱਠੇ ਪੁੱਠੇ ਮੈਂ ਪਸ਼ੂਆਂ ਨੂੰ ਪਾ ਲਏ ਆ ਤੇ ਆਹ ਜਿਹੜੇ ਕੱਪੜੇ ਸੁੱਕਣੇ ਪਾਏ ਆ ਤੇ ਇਹ ਚੱਕਣੇ ਆ ਤੇ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ। ਮੇਰੇ ਨਾਲ ਹੀ ਮਗਰ ਹੀ ਆ ਗਈ ਮੇਰੇ। ਦੇਖਦੀ ਰਹਿੰਦੀ ਵੀ ਕਿੱਥੇ ਜਾਂਦੀ ਹੈ, ਜੇ ਬਾਹਰ ਜਾਂਦੀ ਜਾਂ ਇਹ ਕਿੱਥੇ ਕੋਠੇ ਤੇ ਬਹਿੰਦੀ ਕਿੱਥੇ ਤੇ ਨਾ, ਤੇ ਫਟਾਫਟ ਮਗਰੇ ਆ ਜਾਂਦੀ ਆ। ਤੇ ਦੇਖੋ ਜੀ, ਮੈਂ ਸਾਗ ਵਾਲੀ ਕੱਲ੍ਹ ਵੀਡੀਓ ਪਾਈ ਸੀ, ਭੈਣਾਂ ਨੇ ਇੰਨੇ ਸੋਹਣੇ ਕਮੈਂਟ ਕੀਤੇ ਨਾ ਤੇ ਬਹੁਤ ਜ਼ਿਆਦਾ ਨਾ, ਤੇ ਦੇਖ ਕੇ ਰੂਹ ਖੁਸ਼ ਹੁੰਦੀ ਹੈ ਨਾ ਵੀ ਇੰਨੇ ਸੋਹਣੇ ਕਮੈਂਟ ਕੀਤੇ ਭੈਣਾਂ ਨੇ ਔਰ ਇੰਨਾ ਪਿਆਰ ਕਰਦੀਆਂ ਨਾ, ਇੰਨੀ ਰਿਸਪੈਕਟ ਕਰਦੀਆਂ ਨਾ, ਤੇ ਬਹੁਤ ਹੀ ਜ਼ਿਆਦਾ। ਤੇ ਮੈਂ ਵੀ ਇਹਨਾਂ ਨੂੰ ਦਿਲੋਂ ਰਿਸਪੈਕਟ ਕਰਦੀ, ਨਾਲੇ ਦਿਲੋਂ ਉਹਨਾਂ ਨੂੰ ਪਿਆਰ ਕਰਦੀ ਹਾਂ ਭੈਣਾਂ ਨੂੰ, ਹੈ ਨਾ। ਤੇ ਬਸ ਇੱਦਾਂ ਸਾਥ ਤੇ ਸਪੋਰਟ ਬਣਾਈ ਰੱਖੋ ਸਾਰੀਆਂ ਭੈਣਾਂ, ਹੈ ਨਾ। ਤੇ ਵਧੀਆ ਲੱਗਦਾ, ਹੈ ਨਾ, ਜਦੋਂ ਆਪਾਂ ਨੂੰ ਪਿਆਰ ਮਿਲਦਾ ਆ ਤੇ ਰਿਸਪੈਕਟ ਮਿਲਦੀ ਆ ਯੂਟਿਊਬ ਜ਼ਰੀਏ, ਹੈ ਨਾ। ਤੇ ਮੈਂ ਸੋਚਿਆ ਨਹੀਂ ਸੀਗਾ ਵੀ ਮੈਨੂੰ ਇੰਨਾ ਪਿਆਰ ਮਿਲੂਗਾ, ਹੈ ਨਾ, ਤੇ ਨਾਲ ਰਿਸਪੈਕਟ, ਹੈ ਨਾ। ਤੇ ਸਾਰਾ ਕੁਛ ਤੇ ਕਿਸੇ ਕਿਸੇ ਨੂੰ ਮਿਲਦਾ ਆ ਤੇ ਸਾਰਾ ਕੁਛ ਨਹੀਂ ਮਿਲਦਾ ਹੈਗਾ। ਚਲੋ, ਮੈਂ ਆਪਣੇ ਆਪ ਨੂੰ ਲੱਕੀ ਮੰਨਦੀ ਹਾਂ। ਤੇ ਮੈਂ ਭੈਣਾਂ ਇੰਨੀਆਂ ਵਧੀਆ, ਭੈਣ ਦਾ ਕਮੈਂਟ ਆਇਆ ਸੀਗਾ, ਮਨਜੋਤ ਗਿੱਲ ਵਾਲੇ ਚੈਨਲ ਵਾਲੇ ਭੈਣ ਜੀ ਹੁਣੀ ਕਹਿੰਦੇ ਵੀ ਜਿਹੜੇ ਭੈਣਾਂ ਦਾ ਪ੍ਰੋਗਰਾਮ ਪਿੱਛੇ ਸੀਗਾ ਨਾ, ਉਹ ਵਧੀਆ ਲੱਗਾ ਸੀਗਾ। ਮੰਮੀ ਜੀ, ਚਾਚੀ ਹੁਣੀ ਗੱਲਾਂ ਕਰਦੇ ਸੀਗੇ ਸਾਗ ਦੀਆਂ ਤੇ ਉਹਨਾਂ ਨੂੰ ਉਹ ਚੰਗਾ ਲੱਗਾ ਨਾ। ਤੇ ਜਦੋਂ ਆਪਾਂ ਪੂਰਾ ਵਲੌਗ ਸੁਣਦੇ ਆ ਨਾ, ਤੇ ਫੇਰ ਹੀ ਆਪਾਂ ਨੂੰ, ਚਲੋ ਘੁੰਮ ਫਿਰ ਕੇ ਬਣਾਉਂਦੇ ਆ, ਤੇ ਫੇਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਵੀਡੀਓ 'ਚ ਕੀ ਹੈਗਾ, ਕੀ ਨਹੀਂ ਹੈਗਾ ਨਾ। ਤੇ ਜਦੋਂ ਆਪਾਂ ਮਾੜੀ ਜਿਹੀ ਵੀਡੀਓ, ਵਲੌਗ ਆਪਾਂ ਔਨ ਕਰਦੇ ਆ ਤੇ ਉਸ ਟਾਈਮ ਕਮੈਂਟ ਛੱਡ ਦਿੰਦੇ ਆ ਤੇ ਉਹ ਨਹੀਂ ਗੱਲ ਹੁੰਦੀ ਹੈਗੀ, ਤੇ ਫੇਰ ਨਹੀਂ ਆਪਾਂ ਨੂੰ ਪਤਾ ਲੱਗਦਾ ਹੁੰਦਾ ਕਿ ਵਲੌਗ ਵਿੱਚ ਹੈ ਕੀ ਹੈ, ਹਨਾ। ਤੇ ਜਦੋਂ ਆਪਾਂ ਫੁੱਲ ਦੇਖਦੇ ਆ ਨਾ, ਫੁੱਲ ਵਾਚ ਕਰਦੇ ਆ, ਤੇ ਆਪਾਂ ਨੂੰ ਫੇਰ ਪਤਾ ਲੱਗਦਾ। ਆਹ ਦੇਖੋ, ਲੇਟ ਅਪਸੇਟ ਹੋਣ ਡਈ ਆ। ਹਾਂ, ਮਸਤੀ ਕਰ ਲੈ ਹੁਣ ਤੂੰ। ਤਾਂ ਇਹ ਜਿਹੜੀ ਸਾਡੀ ਨਿੱਕੀ ਆ ਨਾ, ਉਹ ਹੈਗੀ ਚੱਪਲ ਚੋਰ, ਤੇ ਉਹਨੇ ਚੱਪਲ ਚੋਰੀ ਕਰਨੀ ਹੁੰਦੀ ਆ। ਦੇਖੋ, ਉਹ ਤੁਹਾਨੂੰ ਦਿਖਾਉਣੀ ਆ ਪ੍ਰੂਫ। ਇਹ ਆਹ ਚੱਪਲ ਪਈ ਹੈ ਨਾ, ਤੇ ایہہ اک ਮੈਂ ਰੱਖੀ ਹੁੰਦੀ ਆ ਹਵੇਲੀ ਜਾਣ ਨੂੰ ਤੇ ਇੱਕ ਹੁੰਦੀ ਮੇਰੀ ਚੱਪਲ ਘਰ ਵਾਸਤੇ ਹੈ ਨਾ, ਟਾਈਲਾਂ ਵਾਸਤੇ। ਜੇਹੜੀ ਗੋਹੇ ਮਿੱਟੀ ਵਾਲੀ ਹੁੰਦੀ ਆ, ਮੈਂ ਬੂਹੇ ਮੂਹਰੇ ਸਾਈਡ ਤੇ ਲਾ ਦੇਣੀ ਹੁੰਦੀ ਆ। ਉਹ ਮੈਂ ਟਾਈਲਾਂ ਤੇ ਨਹੀਂ ਲਾਉਂਦੀ ਹੁੰਦੀ, ਜਿਹੜੀ ਟਾਈਲਾਂ ਵਾਲੀ ਉੱਧਰ ਨਹੀਂ ਖੜਦੀ ਹੁੰਦੀ ਨਾ। ਜਦੋਂ ਮੈਂ ਸਵੇਰੇ ਉੱਠਣਾ, ਦੇਖਣਾ ਤੇ ਮੈਂ ਕਿਹਾ ਮੇਰੀ ਚੱਪਲ ਕਿੱਥੇ ਪਈ ਆ? ਜਦ ਦੇਖਣਾ ਤਾਂ ਉਹ ਚੱਪਲ ਚੋਰ ਲੈ ਆਉਂਦੀ ਆ ਇੱਥੇ, ਹੈ ਨਾ। ਤੇ ਫਿਰ ਮੈਂ ਕਿਹਾ ਲੈ ਕੰਮ ਖਰਾਬ ਆ, ਵੀ ਉਹਦੇ ਕੰਮ ਹੀ ਲੱਗਦੇ ਮੈਨੂੰ ਇਹ। ਤੇ ਹੋਰ ਕਿਸੇ ਦੀ ਆਦਤ ਹੈ ਨਹੀਂ, ਸਿਰਫ ਨਿੱਕੀ ਦੀ ਆਦਤ ਹੈ ਇਹ। ਕੱਪੜੇ ਨੇ ਮੂੰਹ ਨਾਲ ਖਿੱਚ ਕੇ ਲੈ ਆਉਣੇ ਤੇ ਨਾਲੇ ਚੱਪਲ ਲੈ ਆਉਣੀ, ਹੈ ਨਾ। ਤੇ ਕਿਸੇ ਕਿਸੇ ਜਾਨਵਰ ਦੀ ਆਦਤ ਹੁੰਦੀ ਹੈ। ਚਲੋ ਖੈਰ, ਤੇ ਹੱਸਦੀਆਂ ਸੀ ਭੈਣਾਂ ਬਹੁਤ। ਤੇ ਸਾਡੇ ਭੈਣ ਜੀ ਇਟਲੀ ਸਾਨੂੰ ਦੇਖਦੇ ਆ ਤੇ ਹੋਰ ਵੀ ਸਾਡੇ ਭੈਣ ਭਰਾ ਬਹੁਤ ਦੇਖਦੇ ਆ ਤੇ ਸਾਡੀ ਰੀਤ ਵੀ ਸਾਨੂੰ ਦੇਖਦੀ, ਉਹਦੀ ਫੈਮਿਲੀ ਦੇਖਦੀ, ਸਾਡੀ ਨਾ ਧੀ ਅਮਨ, ਤੇ ਵਧੀਆ ਲੱਗਦਾ ਆ। ਤੇ ਹੋਰ ਸਾਡੇ ਜਸਵੀਰ ਭੈਣ ਜੀ, ਸਾਡੇ ਸਾਹਮਣੇ ਘਰ ਆ ਉਹਨਾਂ ਦਾ, ਤੇ ਜਾਣੀ ਬਹੁਤ ਮਿਸ ਕਰਦੇ ਆ ਪਿੰਡ ਨੂੰ ਉਹ, ਤੇ ਵਲੌਗ ਦੇ ਜ਼ਰੀਏ ਉਹ ਆਪਣਾ ਪਿੰਡ ਦੇਖ ਲੈਂਦੇ ਹੈ ਨਾ। ਤੇ ਸੋ ਇਹ ਗੱਲ ਆ। ਤੇ ਚਲੋ ਖੈਰ, ਵਧੀਆ ਲੱਗਦਾ ਆ। ਤੇ ਦੇਖੋ ਜੀ, ਇੱਕ ਗੱਲ ਆ, ਕਹਿੰਦੇ ਹੁੰਦੇ ਨਾ, ਜਦੋਂ ਜ਼ਿਆਦਾ ਬੋਲਦੇ ਆ ਤਾਂ ਆਪਣੇ ਮੂੰਹ ਚੋਂ ਕਈ ਕੁਛ ਨਿਕਲ ਜਾਂਦਾ ਨਾ। ਜਦੋਂ ਆਪਾਂ ਚੁੱਪ ਰਹਿੰਦੇ ਆ ਨਾ, ਤੇ ਉਹਦੇ ਇੱਕ ਚੁੱਪ ਹੁੰਦੀ ਹੈ ਤੇ 100 ਸੁੱਖ ਹੋ ਜਾਂਦੇ ਨਾ ਉਹਦੇ। ਤੇ ਸੋ ਇਹ ਗੱਲ ਆ, ਤੇ ਜ਼ਿਆਦਾ ਸੁੱਖ ਹੋ ਜਾਂਦੇ ਆ ਤਾਂ ਆਪਾਂ ਨੂੰ ਚੁੱਪ ਰਹਿਣਾ ਵਧੀਆ ਨਾ, ਕਿ ਚੁੱਪ ਰਹਿਣ ਨਾਲ ਕਈ ਮਸਲੇ ਹੱਲ ਹੋ ਜਾਂਦੇ ਆ। ਤੇ ਜਿੱਦਾਂ ਹੁਣ ਗਾਇਜ਼ ਭੈਣ ਆ, ਤੇ ਉਹਦਾ ਮੈਂ ਕੱਲ੍ਹ ਵਲੌਗ ਦੇਖਿਆ ਤੇ ਉਹਨੇ ਪਾਇਆ ਸੀਗਾ ਵੀ ਮੈਂ ਗੂੰਗੀ ਹੋ ਗਈ, ਗਾਇਸ ਭੈਣ ਗੂੰਗੀ ਹੋ ਗਈ ਨਾ। ਤੇ ਉਹਦਾ ਘਰ ਵਾਲਾ ਵਲੌਗ ਬਣਾਉਂਦਾ ਸੀਗਾ, ਸ਼ੀਰਾ, ਸ਼ੀਰਾ ਉਹਦਾ ਘਰ ਵਾਲਾ ਆ ਗਾਇਸ ਭੈਣ ਦਾ। ਤੇ ਉਹਨੇ ਸਟਾਰਟਿੰਗ ਕੀਤੀ ਵੀਰ ਨੇ ਵਲੌਗ ਦੀ, ਤੇ ਉਹਨੂੰ ਬੁਲਾਵੇ ਭੈਣ ਨੂੰ ਤੇ ਉਹ ਬੋਲੇ ਨਾ, ਤੇ ਕਹਿੰਦੀ ਨਹੀਂ ਮੈਂ ਗੂੰਗੀ ਹੋ ਗਈ ਹੈ ਨਾ। ਦੇਖੋ ਜੀ, ਜੋ ਮਰਜ਼ੀ ਕੋਈ ਕਹੀ ਜਾਵੇ ਜਾਂ ਨਾ ਕੋਈ ਨਾ ਕਹੀ ਜਾਂ ਕਿੱਦਾਂ ਵੀ ਨਾ, ਉਹ ਭੈਣ ਚੁੱਪ ਆ, ਬਸ ਉਹਨੇ ਬੋਲਣਾ ਨਹੀਂ, ਉਹਨੇ ਨਾ ਵਲੌਗ ਇਸ ਹਿਸਾਬ ਨਾਲ ਬਣਾਇਆ ਨਾ। ਤੇ ਚਲੋ ਹੋਣੀ ਵੀ ਇੱਦਾਂ ਚਾਹੀਦੀ ਆ ਨਾ। ਤੇ ਮੈਨੂੰ ਨਾ, ਮੈਂ ਨਾ ਵਲੌਗ ਦੇਖਦੀ ਹੁੰਦੀ ਹਾਂ, ਸਹੀ ਆ ਜੀ, ਆਪਣੀ ਜਗ੍ਹਾ ਸਾਰੇ ਹੀ ਵਧੀਆ ਨਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ ਨਾ। ਵਿਚਾਰੀ ਨੂੰ ਕਈ ਗਲਤ ਕਮੈਂਟ ਕਰਦੇ ਆ, ਖਾਣਸੂਰੀ ਆ, ਯੇ ਆ, ਵੋ ਆ, ਪਰ ਨਹੀਂ, ਮੈਂ ਵੀ ਇੱਕ ਨੂੰ ਕਹਿਣਾ ਚਾਹੀਦਾ ਨਾ। ਤੇ ਔਰਤ ਦੀ ਹਮੇਸ਼ਾ ਰਿਸਪੈਕਟ ਕਰਨੀ ਚਾਹੀਦੀ ਆ। ਕਾਹਨੂੰ ਮੰਦਾ ਚੰਗਾ ਕਹਿਣਾ ਕਿਸੇ ਨੂੰ, ਹਮ ਨਹੀਂ ਚੰਗੇ ਤੇ ਬੁਰਾ ਨਹੀਂ ਕੋਈ, ਉਹ ਹਿਸਾਬ ਆ ਨਾ ਵੀ ਅਸੀਂ ਚੰਗੇ ਨਹੀਂ ਹੈਗੇ ਤੇ ਕੋਈ ਬੁਰਾ ਨਹੀਂ ਹੈਗਾ ਨਾ। ਹਾਂ, ਆ ਗਈ ਆ ਤੂੰ? ਸੁੱਤੀ ਉੱਠ ਕੇ ਆ ਗਈ ਆ। ਤੇ ਵਧੀਆ, ਚਲੋ ਗਾਇਸ ਭੈਣ ٹھیک آ، سارے آپو اپنی جگہ نا۔ تے اوہناں دا آپریشن ہویا یا نہیں تاں اوہ ਆਪ ای جاندے ہن، آپاں کی کہہ سکدے آں اوہناں دا ਆਪਰੇਟ ਹੋਇਆ کہ نہیں ਹੋਇਆ ہیگا۔ تے پر دکھ ہے، دکھ کوئی وی ماڑا ہے، چاہے چھوٹا دکھ ہے، ਚਾਹੇ اوہ وڈا ہے نا۔ تے واہگرو ਦੁੱਖ ਦੇਵੇ ਨਾ ਕਿਸੇ ਨੂੰ، ਹੈ ਨਾ۔ تے جدوں آپاں نوں بخار ای چڑھدا آ تاں اودوں وی کنی مندی حالت ہو جاندی ہے نا، وی کچھ نہیں چنگا لگدا ہیگا جدوں بخار چڑھدا۔ جدوں ایہہ توں وڈے دکھ ہوندے آ تاں فیر انسان کی کردا نا۔ تے دیکھو، دکھ زندگی دے نال ای آ۔ تے ہاں سویٹی، کداں فیر؟ ودھیا؟ بولدی نہیں۔ میں کہیا ٹھیک نہیں ہیگی، ایہنوں فیر ٹھنڈ لگ گئی، کی ہو گیا ایہنوں، ٹھیک نہیں ہیਗੀ ایہہ۔ ہاں، اپنی کڑی نوں سمجھا لا۔ اچھا، چپل چو رہیا تیری ਕੁੜੀ۔ چپل چک کے لیاندی میری سویرے سویرے ایتھے اوہ۔ جے ایتھے ہوندی میری سیوا کرنی سیگی۔ اگے میری چنی خراب کیتی اوہنے، چادراں خراب کیتیاں اوہنے، کپڑے میرے کنے ای۔ ਵਾਹਿਗੁਰੂ। پتا نہیں رب دی ایسی کی مرضی آ وی دیوالی ਤੋਂ پہلاں ساڈے پنڈ موتاں ہی ਮੌਤਾਂ ਹੁੰਦੀਆਂ ਜਾ ਰਹੀਆਂ ਆ۔ تاں اج فیر کوئی ماتا جی گزر گئے آ تے داغ میرا دے کے آئے ہونے آ اور کانیاں دا پاٹھ ہو رہیا آ۔ ਵਾਹਿਗੁਰੂ ਸੱਚਾ ਪਾਤਸ਼ਾਹ, ਹੇ ਪਰਮਾਤਮਾ, ਸਭ ਦਾ ਭਲਾ ਕਰੀਂ, ਹੈ ਨਾ। ਸੌਂ ਗਈ। ਚਲੋ, ਅੱਜ ਦਾ ਵਲੌਗ ਛੋਟਾ ਜਿਹਾ। ਵਾਹਿਗੁਰੂ। ਤੇ ਵਲੌਗ ਦਾ ਇੱਥੇ ਕਰਦੇ ਆਂ ਐਂਡ। ਪੰਛੀ ਬੋਲਦੇ ਕਿੰਨੇ ਸੋਹਣੇ ਲੱਗਣ ਡਏ ਆ। ਆਲਾਣੀਆਂ ਦਾ ਪਾਠ। ਮਰਨਾ ਜੰਮਣਾ ਸਭ ਪਰਮਾਤਮਾ ਦੇ ਹੱਥ ਵੱਸ ਆ। ਚਲੋ ਜੀ, ਠੀਕ ਆ, ਅੱਜ ਦੇ ਵਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਦੇਖਣ ਲਈ ਬਹੁਤ ਧੰਨਵਾਦ। ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਹਾਈਪ ਦਾ ਆਪਸ਼ਨ ਵੀ ਨੱਪ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ। ਬਾਕੀ ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਆਪਣਾ ਓਕੇ, ਬਾਏ ਜੀ।